ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਮੇਰੀ ਨਾ ਬੇਨਤੀ ਆ ਸਾਡੇ ਗ੍ਰੰਥੀ ਸਿੰਘ ਵੀਰਾਂ ਨੂੰ ਕਿ ਕਈ ਵੀਰ ਸਵੇਰੇ ਪ੍ਰਕਾਸ਼ ਵੇਲੇ, ਨਿਤਨੇਮ ਵੇਲੇ ਜਾਂ ਸ਼ਾਮੀਂ ਰਹਿਰਾਸ ਵੇਲੇ ਜਾਂ ਜਦੋਂ ਕਿਤੇ ਰੌਲ 'ਤੇ ਬੈਠੇ ਹੁੰਦੇ ਆ, ਤਾਂ ਉਹ ਨਾ ਲਾਈਵ ਕਰਦੇ ਆ ਆਪਣੇ ਮੋਬਾਇਲ ਤੋਂ ਫੇਸਬੁੱਕ 'ਤੇ ਲਾਈਵ। ਤਾਂ ਉਹ ਕੀ ਕਰਦੇ ਆ ਵੀ ਜਦੋਂ ਇੱਦਾਂ ਫੋਨ ਲਾਉਂਦੇ ਆ ਤਾਂ ਉਹਨਾਂ ਦਾ ਧਿਆਨ ਜਿਹੜਾ ਐਂ ਫੋਨ ਵੱਲ ਹੁੰਦਾ ਅਤੇ ਫੋਨ ਨੂੰ ਵਿੰਗਾ ਟੇਢਾ ਕਰੀ ਜਾਂਦੇ ਆ ਅਤੇ ਇੱਦਾਂ ਰੱਖਦੇ ਆ, ਫਿਰ ਫੋਨ ਵੱਲ ਵੇਂਹਦੇ ਆ। ਕਈ ਮੈਂ ਦੇਖਿਆ ਰੌਲ 'ਤੇ ਬੈਠੇ ਫੋਨ ਵੱਲ ਵੇਂਹਦੇ ਆ ਅਤੇ ਉਹ ਪਾਠ ਭੁੱਲ ਜਾਂਦੇ ਆ, ਪਾਠ ਵਿੱਚ ਭੁੱਲਦੇ ਆ, ਫਿਰ ਪੰਕਤੀ ਫੜਦੇ ਆ ਇੱਦਾਂ। ਉਹ ਨਾ ਚੰਗਾ ਜਿਹਾ ਨਹੀਂ ਲੱਗਦਾ ਇੱਦਾਂ, ਵੇਖਣ ਵਾਲੇ ਨੂੰ ਲੱਗਦਾ ਵੀ ਯਾਰ ਇਹਦਾ ਧਿਆਨ ਤਾਂ ਮੋਬਾਇਲ ਵੱਲ ਆ, ਇਹ ਕੀ ਪਾਠ ਕਰੂਗਾ। ਤੁਸੀਂ ਲਾਈਵ ਕਰੋ ਜੀ ਸਦਕੇ, ਬਾਣੀ ਠੀਕ ਆ, ਤੁਸੀਂ ਬਾਣੀ ਪੜ੍ਹੋ, ਲਾਈਵ ਹੋ ਕੇ ਲੋਕਾਂ ਨੂੰ ਸੁਣਾਓ, ਚੰਗੀ ਗੱਲ ਆ, ਮਾੜੀ ਗੱਲ ਨਹੀਂ। ਪਰ ਤੁਸੀਂ ਲਾਈਵ ਹੋਣਾ, ਵੀਡੀਓ ਬਣਾਉਣੀ ਆ, ਤਾਂ ਤੁਸੀਂ ਨਾ ਉਹਨੂੰ ਪ੍ਰੋਪਰ ਬਣਾਓ, ਵਧੀਆ ਢੰਗ ਤਰੀਕੇ ਨਾਲ ਬਣਾਓ। ਅਤੇ ਇੱਦਾਂ ਦੇ ਜਿਵੇਂ ਸਟੈਂਡ ਆਉਂਦੇ ਆ ਵੀਡੀਓ ਬਣਾਉਣ ਵਾਲੇ, ਠੀਕ ਆ, ਵਧੀਆ ਸਟੈਂਡ ਲੈ ਕੇ ਰੱਖੋ, ਕੋਈ 1000, 1200, 1500 ਰੁਪਏ ਦਾ ਵਧੀਆ ਸਟੈਂਡ ਆ ਜਾਂਦਾ, 1000 ਕੁ ਰੁਪਏ ਦਾ। ਉਹਦੇ 'ਤੇ ਲਾ ਕੇ, ਠੀਕ ਆ, ਵਧੀਆ ਤਰੀਕੇ ਨਾਲ ਬਣਾਓ, ਪ੍ਰੋਪਰ ਬਣਾਓ। ਕੋਈ ਗੱਲ ਨਹੀਂ, ਜੇ ਤੁਹਾਡਾ ਸ਼ੌਂਕ ਆ ਜਾਂ ਕਿਵੇਂ ਵੀ ਆ, ਤੁਹਾਡੀ ਆਵਾਜ਼ ਵਧੀਆ, ਤੁਹਾਡਾ ਪਾਠ ਵਧੀਆ, ਤੁਸੀਂ ਬਣਾਓ ਜੀ ਸਦਕੇ। ਪਰ ਇਹ ਨਾ ਹੋਵੇ ਵੀ ਤੁਸੀਂ ਫੋਨ ਲਾਇਆ ਅਤੇ ਤੁਹਾਡਾ ਧਿਆਨ ਮੋਬਾਇਲ ਵੱਲ ਹੈ, ਵਿੱਚ ਪਾਠ ਭੁੱਲੀ ਜਾਓ, ਪੰਕਤੀਆਂ ਭੁੱਲੀ ਜਾਓ, ਉਹ ਚੰਗਾ ਨਹੀਂ ਲੱਗਦਾ ਗਾ। ਇਸ ਤਰ੍ਹਾਂ ਜਿਹੜਾ ਲੋਕ ਆ ਫਿਰ ਉਹ ਆਪਣਾ ਬੁਰਾ ਮਨਾਉਂਦੇ ਆ, ਠੀਕ ਹੈ ਜੀ। ਹੱਥ ਬੰਨ੍ਹ ਕੇ ਬੇਨਤੀ ਆ, ਜੇ ਕਿਸੇ ਨੂੰ ਬੁਰਾ ਲੱਗੇ ਤਾਂ ਕਿਰਪਾ ਕਰਕੇ ਮੁਆਫੀ ਚਾਹਾਂਗਾ। ਤਾਂ ਉਮੀਦ ਕਰਦਾ ਵੀ ਤੁਸੀਂ ਧਿਆਨ ਰੱਖੋਗੇ ਤਾਂ ਕਿ ਸਾਡੇ ਗੁਰੂ ਦੇ ਵਜ਼ੀਰਾਂ ਦਾ ਮਾਣ ਸਤਿਕਾਰ ਬਣਿਆ ਰਹੇ, ਕਾਇਮ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।